ਮੰਮੀ ਜੀ। ਸਾਹਿਲ।
ਹੁਣ ਆ ਕਿਹੜਾ ਨਵਾਂ ਝੂਠ ਸੀ ਤੇਰਾ?
ਸਾਹਿਲ, ਇਹ ਝੂਠ ਨਹੀਂ ਸੀ, ਮੈਂ ਸੱਚ ਬੋਲਿਆ ਸੀ। ਦੀਦੀ ਨਹੀਂ ਕਦੀ ਮਾਂ ਬਣ ਸਕਦੇ।
ਉਹ ਚੱਲ ਚੱਲ, ਤੂੰ ਤਾਂ ਝੂਠੀ ਆ। ਜਦੋਂ ਦੀ ਤੂੰ ਇਸ ਘਰ ਦੇ ਵਿੱਚ ਆਈ ਆ ਨਾ, ਤੂੰ ਸੱਚ ਬੋਲਿਆ ਹੀ ਕਦੋਂ ਆ? ਤੂੰ ਤਾਂ ਹੈ ਹੀ ਇੱਕ ਨੰਬਰ ਦੀ ਝੂਠੀ।
ਸਾਹਿਲ, ਪਰ ਮੇਰੀ ਗੱਲ ਦਾ ਯਕੀਨ ਕਰਨ ਦੀ ਕੋਸ਼ਿਸ਼ ਕਰੋ, ਇਹ ਹੋ ਹੀ ਨਹੀਂ ਸਕਦਾ।
ਉਹ ਕੀ ਯਕੀਨ ਕਰਾਂ ਤੇਰਾ ਮੈਂ? ਸਾਰਾ ਕੁਝ ਆਪਣੀ ਅੱਖੀਂ ਵੇਖਿਆ ਨਾ ਮੈਂ।
ਇਹ ਜੋ ਕੁਝ ਵੀ ਹੈ ਸਿਰਫ ਝੂਠ ਆ, ਤੁਸੀਂ ਮੇਰੀ ਗੱਲ ਮੰਨਣ ਦੀ ਕੋਸ਼ਿਸ਼ ਕਰੋ।
ਹਾਂ, ਸਾਰਾ ਕੁਝ ਝੂਠ ਆ। ਜੋ ਮੈਂ ਵੇਖਣ ਡਿਆ ਉਹ ਵੀ ਝੂਠ ਆ। ਮੈਨੂੰ ਨਾ ਸਿਮਰਤ ਇਹ ਲੱਗਦਾ ਸੀਗਾ ਕਿ ਸ਼ਾਇਦ ਮੈਂ ਨਾ ਤੇਰੇ ਨਾਲ ਕੁਝ ਜ਼ਿਆਦਾ ਹੀ ਗਲਤ ਕਰਨਾ ਵਾ, ਤੇ ਜਿੰਨੀ ਵਾਰੀ ਮੈਂ ਤੇਰੇ ਕੋਲ ਆਉਣ ਦੀ ਕੋਸ਼ਿਸ਼ ਕੀਤੀ ਨਾ, ਉਨੀ ਵਾਰੀ ਤੇਰਾ ਨਵਾਂ ਝੂਠ ਮੇਰੇ ਸਾਹਮਣੇ ਆ ਜਾਂਦਾ ਵਾ।
ਪਰ ਸਾਹਿਲ, ਯਾਰ ਕਿ ਮੈਂ ਝੂਠ ਨਹੀਂ ਮਾਰਨ ਤੇ ਮੇਰੀ ਸਮਝਣ ਦੀ ਗੱਲ ਕੋਸ਼ਿਸ਼ ਕਰੋ, ਮੈਂ ਸੱਚ ਬੋਲਣ ਦੀ ਆ।
ਤੂੰ ਸਿਮਰਤ ਝੂਠੀ ਆ ਤੇ ਮੇਰੀ ਤੂੰ ਸਹੁੰ ਵੀ ਝੂਠੀ ਖਾ ਲਈ। ਇਸ ਕਰਕੇ ਨਾ ਤੂੰ ਮੇਰੇ ਨਜ਼ਰਾਂ 'ਚੋਂ ਬਹੁਤ ਥੱਲੇ ਡਿੱਗ ਪਈ ਆ।
ਪਰ ਸਾਹਿਲ, ਮੇਰੀ ਗੱਲ ਸਮਝਣ ਦੀ ਤੇ ਕੋਸ਼ਿਸ਼ ਕਰੋ। ਸਾਹਿਲ, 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 ਮੇਰੀ ਗੱਲ ਤੇ ਸੁਣੋ ਇੱਕ ਵਾਰੀ, ਜਾਂ ਸਮਝਣ ਦੀ ਤੇ ਕੋਸ਼ਿਸ਼ ਕਰੋ। ਮੈਂ ਜੋ ਵੀ ਕਹਿਣੀ ਸੱਚ ਕਹਿਣੀ। ਸਾਹਿਲ, ਮੇਰੇ ਨਾਲ ਹਰ ਵਾਰ ਏਦਾਂ ਕਿਉਂ ਹੁੰਦਾ ਵਾ?
ਮੇਰੇ ਨਾਲ ਏਦਾਂ ਕਿਉਂ ਹੁੰਦਾ ਹਰ ਵਾਰ? ਪਰ ਮੈਂ ਸਾਹਿਲ ਸੱਚ ਬੋਲਣ ਆ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਯਾਰ, ਮੈਂ ਨਹੀਂ ਤੁਹਾਨੂੰ ਝੂਠ ਬੋਲਣ ਦੀ। ਇਸ ਵਾਰ ਮੇਰੀ ਗੱਲ ਤੇ ਯਕੀਨ ਕਰੋ ਸਾਹਿਲ।
ਮੰਮੀ, ਕੀ ਹੋਇਆ ਇਹਨੂੰ?
ਰੱਬ ਨੇ ਸਾਡੇ ਤੇ ਮਿਹਰ ਕੀਤੀ ਹੋਊਗੀ, ਪਰ ਮੈਨੂੰ ਨਹੀਂ ਲੱਗਦਾ। ਵੈਸੇ ਗਰਮੀ ਕਰਕੇ ਮੈਨੂੰ ਉਲਟੀ ਆ ਗਈ ਆ।
ਮੈਨੂੰ ਵੀ ਇਦਾਂ ਹੀ ਲੱਗਦਾ ਵਾ। ਮੈਂ ਤਾਂ ਆਪ ਕਹਿੰਦਾ ਮੰਮੀ ਦੀ ਜ਼ਬਾਨ ਸੁਲੱਖਣੀ ਹੋਵੇ, ਪਰ ਇਦਾਂ ਹੋ ਨਹੀਂ ਨਾ ਸਕਦਾ।
ਰਣਜੀਤ, ਜਦੋਂ ਮੈਂ ਮੰਮੀ ਵੱਲ ਵੇਖਦੀ ਆ ਨਾ, ਮੇਰਾ ਮਨ ਭਰ ਹੁੰਦਾ ਵਾ ਕਿ ਰੱਬ ਸੱਚੀ ਸਾਡੀ ਸੁਣ ਲੇ। ਅੱਜ ਜੋ ਖੁਸ਼ੀਆਂ ਝੂਠੀਆਂ ਨਾ ਸਾਡੇ ਵਿਹੜੇ 'ਚ, ਇਹ ਸੱਚੀਆਂ ਹੋ ਜਾਣ।
ਮੈਂ ਵੀ ਇਹੀ ਸੋਚਦਾ ਵਾਂ, ਪਰ ਡਾਕਟਰ ਨੇ ਆਪਾਂ ਨੂੰ ਮਨਾ ਕੀਤਾ ਵਾ। ਉਹਨੇ ਕਹਿਤਾ ਇਦਾਂ ਹੋ ਹੀ ਨਹੀਂ ਸਕਦਾ, ਤੇ ਇਦਾਂ ਕਿੱਦਾਂ ਹੋ ਸਕਦਾ ਫਿਰ ਇਹ?
ਉਹੀ ਨਾ ਰਣਜੀਤ, ਡਾਕਟਰ ਨੇ ਤੇ ਮਨਾ ਕੀਤਾ ਹੈ ਕਿ ਮੈਂ ਕਦੀ ਮਾਂ ਨਹੀਂ ਬਣ ਸਕਦੀ। ਰਣਜੀਤ, ਮੰਮੀ ਜੀ ਨੇ ਜਿਹੜੀ ਦਵਾਈ ਲਿਆ ਕੇ ਦਿੱਤੀ ਸੀ, ਉਹ ਮੈਂ ਖਾਂਦੀ ਵੀ ਰਹੀ ਹਾਂ। ਭਾਵੇਂ ਤੁਸੀਂ ਮੈਨੂੰ ਕਿਹਾ ਨਾ ਕਿ ਪੁੜੀਆਂ ਸੁੱਟ ਦਿਆ ਕਰ, ਸਾਰੀਆਂ ਨਾ ਖਾਇਆ ਕਰ, ਕਿਉਂਕਿ ਇਹਨਾਂ ਦਾ ਸਾਈਡ ਇਫੈਕਟ ਵੀ ਹੋ ਸਕਦਾ ਵਾ, ਪਰ ਵਿੱਚ ਵਿੱਚ ਮੈਂ ਖਾ ਵੀ ਲੈਂਦੀ ਰਹੀ। ਤੁਹਾਨੂੰ ਪਤਾ, ਜਦੋਂ ਮੰਮੀ ਜੀ ਰੋਟੀ ਖਵਾਉਂਦੇ ਸੀ ਨਾ ਮੈਨੂੰ, ਤੇ ਬਾਅਦ ਚ ਕਿਸੇ ਵੇਲੇ ਆਪ ਆਂਦੇ ਸੀ, ਫੜਾ ਦਵਾਈ ਕਿੱਥੇ ਆ? ਆਪ ਪੁੜੀ ਖੋਲ ਕੇ ਮੈਨੂੰ ਪਾਣੀ ਨਾਲ ਖਵਾਉਂਦੇ ਰਹੇ ਕਿਸੇ ਵੇਲੇ। ਰਣਜੀਤ, ਕਿਤੇ ਇਦਾਂ ਤੇ ਨਹੀਂ ਕਿ ਰੱਬ ਨੇ ਸੱਚੀ ਸਾਡੇ ਤੇ ਮਿਹਰ ਕਰਤੀ ਹੋਵੇ? ਆਪਾਂ ਨੂੰ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈ ਨਾ?
ਪਤਾ ਨਹੀਂ, ਕੁਝ ਪੁੜੀਆਂ ਤੇ ਮੈਂ ਵੀ ਸੁੱਟ ਦਿੱਤੀਆਂ ਸੀ, ਪਰ ਕੋਈ ਪਤਾ ਨਹੀਂ ਹੈ ਇਹ ਪੁੜੀਆਂ ਤੇਰੇ ਲਈ ਸਹੀ ਹੈ, ਕਰਾਮਤ ਹੈ ਕਿ ਕੀ ਆ, ਰੱਬ ਹੀ ਜਾਣਦਾ।
ਯਾਰ ਪਤਾ ਕੀ ਆ, ਜਦੋਂ ਰੱਬ ਮਿਹਰ ਕਰਦਾ ਹੈ ਨਾ, ਕਹਿੰਦੇ ਉਹ ਸਵਾਹ ਦੀ ਚੁਟਕੀ ਤੋਂ ਵੀ ਕਰ ਦਿੰਦਾ। ਕੋਈ ਪਤਾ ਨਹੀਂ, ਆਪਾਂ ਡਾਕਟਰ ਦੀ ਸਲਾਹ ਲੈਣੇ ਇੱਕ ਵਾਰੀ, ਨਾਲੇ ਡਾਕਟਰ ਨੂੰ ਦਿਖਾਉਂਦੇ ਆ।
ਹਾਂ, ਡਾਕਟਰ ਨੂੰ ਤਾਂ ਵੈਸੇ ਵੀ ਵਿਖਾਉਣਾ ਵਾ।
ਠੀਕ ਹੈ? ਮੰਮੀ ਜੀ ਬੜੇ ਖੁਸ਼ ਆ। ਅਜੇ ਤੁਸੀਂ ਉਹਨਾਂ ਨੂੰ ਕੁਛ ਨਾ ਕਿਹੋ, ਕੁਝ ਨਹੀਂ ਇਦਾਂ ਦਾ ਕਹਿਣਾ, ਆਪਾਂ ਪਰਦੇ ਨਾਲ ਡਾਕਟਰ ਕੋਲ ਜਾਵਾਂਗੇ। ਠੀਕ ਹੈ?
ਮੰਮੀ ਨੂੰ ਤਾਂ ਮੈਂ ਵੈਸੇ ਵੀ ਕੀ ਕਹਿਣਾ ਵਾ, ਮੰਮੀ ਦਾ ਦਿਲ ਥੋੜ੍ਹੀ ਤੋੜਨਾ ਵਾ ਮੰਮੀ ਨੂੰ ਦੱਸ ਕੇ ਮੈਂ।
ਸੱਚੇ ਪਾਤਸ਼ਾਹ, ਜਿਹੜੀਆਂ ਖੁਸ਼ੀਆਂ ਵੇਖਣ ਡੇ ਆ ਨਾ, ਇਹ ਸੱਚੀਆਂ ਹੀ ਹੋਣ, ਕਿਤੇ ਉਹਨਾਂ ਦਾ ਫੇਰ ਨਾ ਦਿਲ ਟੁੱਟ ਜੇ।
ਇਹ ਹੁਣ ਇਹਦਾ ਕਿਹੜਾ ਨਵਾਂ ਡਰਾਮਾ ਵਾ? ਪਹਿਲਾਂ ਤੇ ਦਵਾਈਆਂ ਖਾਂਦੀ ਰਹੀ ਕਿ ਮੈਂ ਮਾਂ ਬਣ ਜਾ। ਮੈਂ ਤੇ ਆਪ ਖੁਦ ਕੰਨੀ ਸੁਣਿਆ ਸੀ ਇਹ ਗੱਲ ਕਹਿੰਦੀ ਨੂੰ ਇਹਨੂੰ, ਭਾਬੀ ਸੀਮਾ ਨੂੰ, ਕਿ ਮੈਂ ਤੇ ਕਦੀ ਮਾਂ ਬਣ ਹੀ ਨਹੀਂ ਸਕਦੀ। ਹੁਣ ਕਿੱਦਾਂ ਵੇ ਸਾਰੇ ਟੱਬਰ ਨੂੰ ਆਪਣੇ ਮਗਰ ਲਾਈ ਫਿਰਦੀ ਆ। ਇਹ ਕੋਈ ਨਵਾਂ ਹੀ ਡਰਾਮਾ ਲੱਗਦਾ ਖੇਡਣ ਦੀ ਆਪਣਾ, ਕੋਈ ਵੱਡੀ ਸਾਜ਼ਿਸ਼ ਕਰਨ ਦੇ ਪਿੱਛੇ ਲੱਗ ਜਾਂਦੀ ਇਹ ਵੀ। ਮਸਾਂ ਮਸਾਂ ਤੇ ਸਾਹਿਲ ਮੇਰੇ ਗੱਲ ਮੰਨਣੀ ਸ਼ੁਰੂ ਹੋਈ, ਮੇਰੇ ਵੱਲ ਆਉਣ ਲੱਗੇ ਸੀ, ਇਹਨੇ ਫੇਰ ਉਹੀ ਕੰਮ ਕਰ ਦਿੱਤਾ। ਜੇ ਕਿਤੇ ਇਹ ਗੱਲ ਸੱਚ ਨਿਕਲ ਆਈ ਨਾ ਸਿਮਰਤ, ਸਾਹਿਲ ਨੇ ਤੈਨੂੰ ਛੱਡਣਾ ਨਹੀਂ ਉਹ। ਮੈਂ ਤੇ ਕਹਿੰਦੀ ਜਿਹੜੀ ਮਾਂ ਬਣਨਾ ਵੀ ਸੀ ਨਾ, ਰੱਬ ਕਰਕੇ ਉਹ ਵੀ ਨਾ ਬਣੇ। ਹੇ ਮਹਾਰਾਜ, ਇਹਨੂੰ ਕਦੀ ਮਾਂ ਬਣਾਈ ਨਾ।
ਸਿਮਰਤ, ਸਿਮਰਤ,
ਹਾਂਜੀ ਮੰਮੀ।
ਮੈਨੂੰ ਇੱਕ ਪਾਣੀ ਦੀ ਬੋਤਲ ਦੇ ਲਿਆ ਕੇ, ਮੈਂ ਨਾਲ ਲੈ ਕੇ ਜਾਣੀ ਆ।
ਹਾਂਜੀ। ਹਲੋ ਮੰਮੀ, ਬੋਤਲ ਕੀ ਕਰਨੀ ਤੁਸੀਂ?
ਮੈਂ ਹਸਪੀਟਲ ਚੱਲੀ ਆ ਤੇ ਪਾਣੀ ਦੀ ਲੋੜ ਪੈਣੀ ਉੱਥੇ।
ਅੱਛਾ, ਦੀਦੀ ਨੂੰ ਨਾਲ ਚੱਲੇ ਤੁਸੀਂ?
ਹਾਂ, ਤੇ ਦੀਦੀ ਨਾਲ ਮੈਂ ਜਾਣਾ, ਰੁਕ ਨਹੀਂ ਜਾਣਾ ਉਹਨੇ।
ਚਲੋ ਠੀਕ ਹੈ ਫਿਰ। ਪੁੱਛਿਆ ਉਹਨਾਂ ਨੂੰ, ਤਿਆਰ ਹੋ ਗਏ ਹੋ?
ਆਪੇ ਉਹ ਕਹਿ ਜਾਣਗੇ, ਮੈਂ ਤਾਂ ਤਿਆਰ ਹੋ ਗਈ ਆ ਨਾ, ਉਹ ਜਦੋਂ ਹੋਣਗੇ ਮੇਰੇ ਕੋਲ ਆ ਜਾਣਗੇ।
ਤਾਦੀ ਅੱਜ ਸੂਟ ਬੜਾ ਸੋਹਣਾ ਪਾਇਆ ਜੀ।
ਏਦਾਂ ਹੀ ਆ ਨਾ, ਖੁਸ਼ੀ ਦੀ ਗੱਲ ਹੈ ਨਾ, ਮੈਂ ਕਿਹਾ ਕਿ ਹੋ ਕੇ ਆਵਾਂ ਨਾਲੇ ਪਤਾ ਕਰਕੇ ਆਵਾਂ।
ਵੈਸੇ ਵੀ ਨਾ ਇਸ ਹਾਲਤ ਵਿੱਚ ਦੀਦੀ ਨੂੰ ਇਕੱਲਿਆਂ ਨਹੀਂ ਜਾਣਾ ਚਾਹੀਦਾ, ਤੁਸੀਂ ਉਹਨਾਂ ਦੇ ਨਾਲ ਹੀ ਜਾਇਓ।
ਤੇ ਮੈਂ ਤਾਂ ਨਾਲ ਹੀ ਜਾਣਾ ਵਾ, ਉਹ ਭਾਵੇਂ ਜਿੰਨੀ ਮਰਜ਼ੀ ਕਹਿਣ ਵੀ ਨਾਲ ਨਾ ਜਾਓ, ਮੈਂ ਕੋ ਖਾਵਾਂਗੇ, ਮੈਂ ਤਾਂ ਵੀ ਨਾਲ ਜਾਣਾ।
ਹੂੰ।
ਭਾਵੇਂ ਜੋ ਮਰਜ਼ੀ ਕਹਿਣ ਉਹ, ਮੈਂ ਉਹਨਾਂ ਦੀ ਇੱਕ ਨਹੀਂ ਸੁਣਨੀ ਹੁਣ।
ਚਲੋ ਠੀਕ ਹੈ, ਮੈਂ ਜਾ ਕੇ ਵੇਖਾਂ ਦੀਦੀ ਹੁਣਾਂ ਨੂੰ।
ਆ ਜਾ ਵੇਖ ਤਿਆਰ ਹੋਏ ਕਿ ਨਹੀਂ ਹੋਏ, ਹੋਏ ਤੇ ਘੱਲ ਉਹਨਾਂ ਨੂੰ ਇੱਧਰ ਵੀ ਚਲੋ ਚੱਲੀਏ ਫਿਰ।
ਮੇਰੀ ਗੱਲ ਸੁਣੋ, ਮੰਮੀ ਜੀ ਡਾਕਟਰ ਕੋਲ ਜਾਣ ਨੂੰ ਕਹਿਣ ਡੇ ਆ, ਤੁਹਾਨੂੰ ਪਤਾ ਕੁਛ?
ਬੋਲੋ।
ਬਾਰ-ਬਾਰ ਮੈਨੂੰ ਪੁੱਛਣ ਡੇ ਚੱਲ ਚੱਲੀਏ ਚੱਲ ਚੱਲੀਏ। ਉਹ ਤਾਂ ਤਿਆਰ ਸ਼ਿਆਰ ਹੋ ਕੇ ਤੇ ਬੈਠੇ ਜੇ ਸੋਫੇ ਤੇ।
ਤੇ ਚੱਲ ਜਾ ਫਿਰ।
ਯਾਰ ਕੀ ਕਰਨ ਡੇ ਹੋ? ਉੱਥੇ ਗਈ ਤੇ ਸਾਰਾ ਭੇਤ ਖੁੱਲ ਜਾਣਾ ਵਾ, ਮੁੜ ਕੇ ਘਰ ਨੂੰ ਨਹੀਂ ਆਉਣਾ। ਉਹਦਾ ਤੇ ਕੋਈ ਪਤਾ ਨਹੀਂ, ਉੱਥੇ ਸੜਕ 'ਚ ਧੱਕਾ ਦੇ ਕੇ ਸੁੱਟ ਦੇ ਕਿਤੇ ਮੈਨੂੰ, ਜਿੱਦਾਂ ਦਾ ਵੈੜਾ ਸੁਭਾਅ ਵਾ ਉਹਦਾ। ਯਾਰ ਕੀ ਵਕਤ ਨੂੰ ਫੜੇ ਆ ਅਸੀਂ
ਤੇ ਕੱਲ ਤੂੰ ਮੈਨੂੰ ਕਹਿੰਦੀ ਸੀ ਕਿ ਇਹਦਾ ਕੋਈ ਕਰਾਮਤਾ ਨਾ ਨਿਕਲ ਜਾਣਾ, ਪਰ ਵਾਕਈ ਤੇਰੀ ਗੱਲ ਵੀ ਸਹੀ ਆ। ਜੇ ਕੁਛ ਇਦਾਂ ਨਾ ਹੋਇਆ ਤੇ ਮਾਤਾ ਨੇ ਤੇ ਜਾਨ ਤੰਗ ਕਰ ਛੱਡਣੀ ਆ।
ਯਾਰ। ਵੈਸੇ ਗਰਮੀ ਨਾਲ ਦਿਲ ਦੁਲ ਖਰਾਬ ਹੋ ਜਾਂਦਾ ਅੱਜ ਕੱਲ, ਤੁਹਾਨੂੰ ਪਤਾ ਹੀ ਆ। ਅੱਜ ਕੱਲ ਖਾਣ ਪੀਣ ਵੀ ਉਹੋ ਜਿਹਾ ਹੁੰਦਾ ਵਾ, ਪਾਣੀ ਪੀ ਜਾਈਦਾ ਵਾ।
ਆਪਾਂ ਕੁਝ ਇਦਾਂ ਦਾ ਨਹੀਂ ਸੋਚੀਏ ਕਿ ਪਹਿਲਾਂ ਆਪਾਂ ਚੈੱਕ ਕਰਵਾਈਏ, ਜੇ ਕੁਝ ਹੋਊਗਾ ਤਾਂ ਫਿਰ ਮੰਮੀ ਨੇ ਚੈੱਕ ਕਰਾ ਲਿਓ, ਤੇ ਜੇ ਨਾ ਹੋਇਆ ਫਿਰ ਤੈਨੂੰ ਪਤਾ ਮਾਤਾ ਦੇ ਕਦੀ ਨਾ ਖੜੀਏ।
ਮੇਰੀ ਗੱਲ ਸੁਣੋ, ਮੰਮੀ ਨੂੰ ਕਿੰਨਾ ਚਾਅ ਵਾ, ਉਹ ਪਹਿਲੇ ਸੂਟ ਬੂਟ ਪਾ ਕੇ ਤੇ ਬੈਠੇ ਆ। ਇਹੋ ਜਿਹੇ 'ਚ ਹੁਣ ਉਹਨਾਂ ਨੂੰ ਤੁਸੀਂ ਕਿਹਾ ਨਾ ਕਿ ਸ਼ੰਮੀ ਨੂੰ ਲੈ ਕੇ ਮੈਂ ਜਾਣਾ ਵਾ, ਉਹ ਮੈਨੂੰ ਜਾਣ ਹੀ ਨਹੀਂ ਦੇਣ ਦੇ ਕਿਤੇ। ਮੈਂ ਕੱਲ ਮਾੜਾ ਜਿਹਾ ਕਿਹਾ ਸੀ, ਮੈਂ ਕਿਹਾ ਮੰਮੀ ਦੋ ਮਿੰਟ ਨਾ ਮੈਂ ਕੰਮ ਜਾਣਾ ਕਿਤੇ, ਮੈਂ ਸੋਚਿਆ ਵੀ ਤੁਹਾਨੂੰ ਲੈ ਕੇ ਚੱਲ ਜੂੰਗੀ। ਮੈਂ ਕਿਹਾ ਦੋ ਮਿੰਟ ਰਣਜੀਤ ਨਾਲ ਜਾਣਾ। ਕਹਿੰਦੇ ਕਿਤੇ ਨਹੀਂ ਜਾਣਾ, ਖਬਰਦਾਰ, ਪਹਿਲੇ ਮੇਰੇ ਨਾਲ ਚੱਲ ਤੇ ਹਸਪੀਟਲ ਚੱਲ ਪਹਿਲੇ।
ਇਹ ਬੜੀ ਸੱਜ ਕੇ ਬੈਠੀ ਆ। ਇਹ ਵਿਆਹ ਚੱਲੀ ਕਿਤੇ ਕਿ ਡਾਕਟਰ ਕੋਲ ਚੱਲੀ ਆ?
ਤੁਹਾਨੂੰ ਮਜ਼ਾਕ ਹੀ ਸੋਚਦਾ ਰਹਿੰਦਾ ਚੌਵੀ ਘੰਟੇ। ਇੱਥੇ ਮੇਰੀ ਜਾਨ ਤੇ ਬਣੀ ਪਈ ਆ, ਸਮਝਦੇ ਕਿਉਂ ਨਹੀਂ ਜੇ? ਮੈਨੂੰ ਮਾਤਾ ਤੋਂ ਪਤਾ ਕਿੰਨਾ ਡਰ ਲੱਗਣ ਡਿਆ ਵਾ। ਉਹਨੂੰ ਇੱਕ ਵਾਰੀ ਪਤਾ ਲੱਗਣ ਦੀ ਡੇਰ ਆ, ਪਤਾ ਨਹੀਂ ਰਣਜੀਤ ਸਾਡਾ ਕੀ ਬਣਨਾ ਵਾ, ਖਾਸ ਕਰਕੇ ਮੇਰਾ। ਤੁਸੀਂ ਤੇ ਫੇਰ ਪੁੱਤ ਜੇ, ਤੁਹਾਨੂੰ ਤੇ ਬਖਸ਼ ਦੂਗੀ, ਤੇ ਮੈਨੂੰ ਮੈਨੂੰ ਭਾਵੇਂ ਘਰੋਂ ਕੱਢ ਦਿਓ।
ਉਹ ਕੁਛ ਨਹੀਂ ਬਣਦਾ। ਮੇਰੀ ਗੱਲ ਸੁਣ, ਮੇਰੇ ਨਾਲ ਡਾਕਟਰ ਇੱਕ ਵਾਕਫ ਹੈਗਾ ਵਾ, ਆਪਾਂ ਇੱਦਾਂ ਕਰਦੇ ਆ, ਉਹਦੇ ਕੋਲੋਂ ਨਾ ਝੂਠੀ ਰਿਪੋਰਟ ਬਣਾ ਲੂੰਗਾ ਮੈਂ, ਤੇ ਮਾਤਾ ਨੂੰ ਕਿਹੜਾ ਪਤਾ ਲੱਗਣਾ ਵਾ।
ਹੂੰ ਤੇ ਜਾਣਾ ਕਿਹੜੇ ਵੇਲੇ ਜੇ?
ਚੱਲ ਪਹਿਲਾਂ ਮੇਰੀ ਗੱਲ ਸੁਣ, ਇਹਨੂੰ ਰੋਕ ਕੇ ਤੇ ਵੇਖੀਏ ਇੱਦਾਂ ਘਰੇ।
ਓਏ ਉਹ ਨਹੀਂ ਰੁਕਦੀ, ਉਹਨੂੰ ਤੇ ਚਾਅ ਚੜਿਆ ਗੋਡੇ ਗੋਡੇ। ਉਹ ਤੇ ਪਤਾ ਨਹੀਂ ਆ ਰਾਤ ਸੁੱਤੀ ਕਿ ਨਹੀਂ ਸੁੱਤੀ।
ਉਹ ਤਾਂ ਦਿਖਣ ਦਿਆ, ਉਹ ਤਾਂ ਦਿਖਣ ਦਿਆ। ਕੋਸ਼ਿਸ਼ ਤੇ ਕਰੀਏ, ਕੀ ਪਤਾ, ਨਹੀਂ ਤਾਂ ਫਿਰ ਗਾਂਹ ਦਾ ਸੋਚਦੇ ਆ ਕੁਛ ਨਾ ਕੁਛ।
ਪਤਾ ਨਹੀਂ ਯਾਰ ਤੁਸੀਂ ਕਦੋਂ ਸੋਚਣਾ ਕਦੋਂ ਨਹੀਂ ਸੋਚਣਾ, ਮੈਨੂੰ ਤਾਂ ਸਮਝ ਨਹੀਂ ਲੱਗਣ ਡਈ ਮੈਂ ਕੀ ਕਰਾਂ ਵੀ।
ਤੇ ਮੈਂ ਹੁਣ ਕੀ ਕਰਾਂ ਦੱਸ ਇੱਕਦਮ ਹੁਣ?
ਕਹਿ ਕੇ ਵੇਖੋ ਮਾਤਾ ਨੂੰ, ਕਹੋ ਅਸੀਂ ਦੋਵੇਂ ਜੀ ਚੱਲ ਜੰਨੇ ਆ, ਧੁੱਪ ਇੰਨੀ ਗੋਡੇ ਗੋਡੇ ਆ, ਤੂੰ ਕਿੱਥੇ ਜਾਣਾ ਵਾ?
ਉਹੀ ਤੇ ਮੈਂ ਕਹਿਣ ਦਿਆਂ ਵਾਂ, ਕਰ
ਆ ਜਾਓ ਫਿਰ, ਜਾਓ ਕਹਿ ਕੇ ਵੇਖੋ।
ਸੁਣਦੀ ਤੇ ਹੈ ਨਹੀਂ, ਮੈਨੂੰ ਉਹਦਾ ਪਤਾ ਸਾਰਾ, ਪਿੱਛੇ ਪੈ ਜਾਂਦੀ ਜਿਹੜੀ ਗੱਲ ਦੇ।
ਦਬਕਾ ਮਾਰੋ ਹਾਂ, ਕਿਸੇ ਕਿਸੇ ਵੇਲੇ ਮਾਰਦੇ ਹੀ ਹੁੰਦੇ ਜੇ, ਮਾਰੋ ਹਾਂ।
ਆਹ ਦਬਕਾ ਮਾਰਾਂ, ਮੈਂ ਗਾਲਾਂ ਖਾਣੀਆਂ ਉਹਦੇ ਕੋਲੋਂ ਦਬਕਾ ਮਾਰ ਕੇ।
ਚੰਗਾ ਸਿਆਪੇ ਨੂੰ ਜਾਨ ਫੜੀ ਆ। ਮੈਨੂੰ ਲੱਗਦਾ ਅੱਜ ਮੇਰਾ ਘਰ ਚ ਆਖਰੀ ਦਿਨ ਹੋਊਗਾ, ਕਿਉਂਕਿ ਜਦੋਂ ਪਤਾ ਲੱਗ ਗਿਆ ਨਾ ਮੰਮੀ ਜੀ ਨੇ ਮੈਨੂੰ ਨਹੀਂ ਘਰ ਰੱਖਣਾ, ਇਹ ਤੇ ਪੱਕਾ ਵਾ। ਜੁੰਡਿਓ ਫੜ ਕੇ ਪੱਕਾ ਧੂ ਕੇ ਬਾਹਰ ਕੱਢੂਗੀ।
ਕਿਹਨੂੰ ਚੁੰਡੇ ਫੜ ਕੇ ਬਾਹਰ ਕੱਢਣਾ ਵਾ?
ਉਹ ਉਹ ਕੁਛ ਨਹੀਂ ਸਿਮਰਤ, ਕਿਸੇ ਦੀ ਗੱਲ ਕਰਨ ਡਈ ਸੀ ਰਣਜੀਤ ਨਾਲ ਤੇ ਉਹ ਚੱਲ ਗਏ ਸੁਣ ਕੇ। ਹਾਂ ਉਹ ਡਈ ਸੀ ਮੈਂ ਗੱਲ ਕਰਨ।
ਅੱਛਾ, ਉਹ ਮੰਮੀ ਜੀ ਤੁਹਾਨੂੰ ਬੁਲਾਉਂਦੇ ਆ ਬਾਹਰ।
ਹਾਂ ਮੈਨੂੰ ਪਤਾ, ਕੋਈ ਗੱਲ ਨਹੀਂ, ਆਉਣੀ ਮੈਂ ਆਉਣੀ।
ਹਾਂਜੀ, ਤੇ ਮੈਂ ਸੁਣਿਆ ਤੁਸੀਂ ਡਾਕਟਰ ਕੋਲ ਚੱਲੇ ਜੇ ਅੱਜ।
ਆਹੋ ਡਾਕਟਰ ਕੋਲ ਜਾਣਾ ਪੈਣਾ।
ਵੈਸੇ ਮੈਨੂੰ ਸਮਝ ਨਹੀਂ ਆਉਂਦੀ ਇਹ ਕਲਾਮਾਤ ਹੋ ਕਿੱਦਾਂ ਗਈ ਆ।
ਸ਼ੰਮੀ, ਉਹ ਗੱਲ ਸੁਣ ਇੱਧਰ ਆ।
ਆਈ ਰਣਜੀਤ।
ਆਈ ਜਲਦੀ ਇੱਧਰ ਆ।
ਸਿਮਰਤ, ਤੇਰੇ ਨਾਲ ਮੈਂ ਬਾਅਦ ਵਿੱਚ ਗੱਲ ਕਰਦੀ ਹਾਂ, ਹੁਣ ਮੈਨੂੰ ਛੇਤੀ।
ਓਏ ਆ ਜਾ, ਗੱਲੀ ਟੱਕਰੀ ਪਈ ਐ, ਆ ਜਾ ਇੱਧਰ ਆ।
ਉਹ ਤਾਂ ਤੁਸੀਂ ਕਰਨੀ ਆ। ਇਹ ਸਭ ਕੁਝ ਕਿਸ ਤਰ੍ਹਾਂ ਹੋ ਗਿਆ? ਕਿਤੇ ਮੈਂ ਹੋ ਤੇ ਨਹੀਂ ਸੁਣਨ 'ਚ ਗਲਤੀ ਕਰ ਲਈ? ਮੈਨੂੰ ਸਮਝ ਨਹੀਂ ਆਉਂਦੀ ਕਿ ਕਿਤੇ ਇਹਦਾ ਨਾਟਕ ਕਿਤੇ ਸੱਚ ਨਾ ਨਿਕਲ ਆਵੇ। ਅੱਜ ਪਤਾ ਲੱਗੂ ਕੀ ਸੱਚਾਈ ਤੇ ਕੀ ਨਹੀਂ।
ਆ ਮਾਂ ਮੇਰੀ, ਤੂੰ ਤਾਂ ਸੱਜ ਕੇ ਬੈਠੀ ਏਡਾ ਮੋਟਾ ਸੂਟ ਪਾ ਕੇ ਇੰਨੀ ਗਰਮੀ 'ਚ।
ਆ ਤੈਨੂੰ ਮੋਟਾ ਨਜ਼ਰ ਆਉਂਦਾ ਵਾ?
ਮੈਨੂੰ ਵੀ ਲੈ ਜਾ ਵਿਆਹ ਜਿਹੜੀ ਸੱਜ ਕੇ ਚੱਲੀ, ਮੈਂ ਵੀ ਕੋਟ ਪੈਂਟ ਪਾ ਲਾਂ।
ਉਹ ਹੀ ਆ ਵੇ, ਗਰਮੀਆਂ ਵਾਲਾ ਸੂਟ ਆ, ਮਰ ਜਾ, ਐਵੇਂ ਬੋਲਦਾ ਰਹਿਣਾ ਹੁੰਨਾ ਵਾ ਤੂੰ।
ਗਰਮੀਆਂ ਵਾਲਾ ਤਾਂ ਨਹੀਂ ਐ, ਲਾਲ ਗੂੜਾ ਸੂਟ ਪਾ ਕੇ
ਆ ਵੇਖ ਗੂੜਾ ਤਾਂ ਹੁਣ ਚੁੰਨੀ ਉਹਦੇ ਨਾਲ ਮੈਚਿੰਗ ਹੋਵੋ ਤਾਂ ਕੀ ਕਰਨਾ।
ਕਿੱਥੇ ਚੱਲੀ ਸੱਜ ਕੇ?
ਕੁੜੀ ਨੂੰ ਲੈ ਕੇ ਚੱਲੀ ਹੈਗੀ ਡਾਕਟਰ ਕੋਲ, ਸ਼ੰਮੀ ਨੂੰ।
ਡਾਕਟਰ ਕੇ ਕੀ ਜਾਣਾ ਇੰਨੀ ਗਰਮੀ, ਛੱਡ ਪਰਾਂ, ਮੈਂ ਲੈ ਜਾਣਾ ਕੋਈ ਨਹੀਂ। ਤੂੰ ਕਿੱਥੇ ਜਾਣਾ?
ਤੂੰ ਰਹਿਣ ਦੇ, ਟੱਕਿਆ ਰਹੋ ਉੱਥੇ ਜਿੱਥੇ ਹੈਗਾ, ਮੈਂ ਆਪੇ ਲੈ ਜਾਊਂਗੀ।
ਮੇਰੀ ਗੱਲ ਸੁਣ, ਮੋਟਰਸਾਈਕਲ ਤੇ ਲੈ ਜਾਣਾ ਮੈਂ ਬਿਠਾ ਕੇ, ਅਸੀਂ ਤੂੰ ਮਿੰਟਾਂ 'ਚ ਆ ਜਾਣਾ।
ਹਾਂ ਸੁਣਾ। ਅਸੀਂ ਆਪੇ ਰਿਕਸ਼ਾ ਕਰ ਲਾਂਗੇ, ਆਪੇ ਆਟੋ ਕਰ ਲਾਂਗੇ, ਤੂੰ ਟੈਨਸ਼ਨ ਨਾ ਲਈ।
ਮੈਨੂੰ ਨੀ ਚਾਅ ਕਿਤੇ, ਮੈਨੂੰ ਵੀ ਚਾਅ ਉਨਾ ਹੀ ਆ।
ਤੂੰ ਮਗਰ ਆ ਜੀ ਆ ਮੋਟਰਸਾਈਕਲ ਤੇ।
ਉਹ ਇੱਕ ਤਾਂ ਗੱਲ ਨਹੀਂ ਨਾ ਮੰਨਣੀ ਕਿਸੇ ਦੀ।
ਕਿਹੜੀ ਗੱਲੋਂ ਮੰਨਾਂ? ਮੇਰਾ ਹੱਕ ਹੈ ਜਾਣ ਦਾ। ਤੁਹਾਡਾ ਕੀ ਪਤਾ ਮੈਨੂੰ ਕੀ ਆ ਕੇ ਮੈਨੂੰ ਕਹਿ ਦੋ ਤਾਂ ਕੀ ਨਾ ਕਹੋ।
ਸ਼ਮੀ ਤੂੰ ਸਮਝਾ।
ਉਹ ਮੰਮੀ ਜੀ, ਅਸੀਂ ਤਾਂ ਕਹਿਣ ਦੇ ਆ ਕਿ ਤੁਹਾਡੇ ਸਿਰ ਦਰਦ ਹੋਣ ਲੱਗ ਪੈਂਦੀ ਆ ਨਾ ਧੁੱਪੇ, ਤੇ ਤਾਂ ਕਰਕੇ।
ਹਾਂ।
ਮੇਰਾ ਸਿਰ ਦਰਦ ਨਹੀਂ ਹੁਣ, ਮੇਰਾ ਸਿਰ ਠੀਕ ਹੋਣਾ ਵਾ, ਮੈਂ ਨਾਲ ਜਾਣਾ ਆ, ਸਮਝ ਲੱਗੀ?
ਤੁਹਾਡਾ ਹੀ ਫਿਕਰ ਕਰਨ ਦੇ ਮੰਮੀ, ਡਾਕਟਰ ਨੂੰ ਹੀ ਦਿਖਾਉਣਾ, ਉਹ ਮੇਰੇ ਨਾਲ ਹੈਗੇ ਆ, ਫਿਰ ਕਾਹਦੀ ਚਿੰਤਾ ਵਾ?
ਤੂੰ ਮੇਰੀ ਚਿੰਤਾ ਹੀ ਨਾ ਕਰਨਾ, ਮੈਨੂੰ ਤੁਹਾਡੀ ਚਿੰਤਾ, ਤੂੰ ਮੇਰੀ ਚਿੰਤਾ ਨਾ ਕਰ।
ਮੰਮੀ, ਚਿੰਤਾ ਤੇ ਹੁੰਦੀ ਆ ਨਾ ਸਿਆਣੇ ਬੰਦੇ ਦੀ, ਦੱਸੋ ਤੁਸੀਂ ਤੇ ਸਾਡੇ ਵਾਸਤੇ ਸਭ ਕੁਝ ਜੇ, ਵੱਡੇ ਜੇ।
ਕੋਈ ਲੋੜ
ਅੱਛਾ ਮੇਰੀ ਗੱਲ ਸੁਣੋ।
ਕੋਈ ਲੋੜ ਨਹੀਂ ਪੁੱਤ।
ਮੰਮੀ ਮੇਰੀ ਗੱਲ ਸੁਣੋ, ਚੱਲ ਚੱਲ ਜਾਓ ਤੁਸੀਂ ਜਿੱਥੇ ਜਾਣਾ ਵਾ। ਕਿਹੜੇ ਡਾਕਟਰ ਕੋਲ ਚੱਲੇ ਜੀ?
ਆ ਚੱਲੀ ਇੱਥੇ ਲੇਡੀ ਡਾਕਟਰ ਕੋਲ, ਕਿਹਦੇ ਕੋਲ ਜਾਣਾ?
ਮੇਰੀ ਗੱਲ ਸੁਣੋ। ਹਾਂ, ਅਹ ਤੁਸੀਂ ਉਹ ਲੇਡੀ ਡਾਕਟਰ ਪਤਾ ਨਹੀਂ ਇੱਕ ਵੇਲੇ ਦੁਪਹਿਰੇ ਹੁਣ ਬੰਦ ਹੁੰਦੀ ਕਲੀਨਿਕ।
ਹਾਂ
ਮੇਰੀ ਗੱਲ ਸੁਣੋ, ਤੁਸੀਂ ਉੱਧਰ ਚੱਲ ਜਾਓ, ਉਹ ਹੈਗਾ ਮੇਰਾ ਜਿਹੜਾ ਦੋਸਤ ਹੈ ਡਾਕਟਰ, ਨਾਲੇ ਵਧੀਆ ਰਿਪੋਰਟ ਰਿਪੋਰਟ ਟਾਈਮ ਨਾਲ ਦੇ ਦਿੰਦਾ ਵਾ, ਉਹਦੇ ਕੋਲ ਚੱਲ ਜਾਓ। ਚੈੱਕਅਪ ਹੀ ਕਰਾਉਣਾ ਤੁਸੀਂ।
ਵੇ ਜਿੱਥੇ ਮੈਨੂੰ ਯਕੀਨ ਹੈ ਨਾ, ਮੈਂ ਉੱਥੇ ਹੀ ਖੜਨਾ, ਮੈਂ ਤੇਰੇ ਕਹਿਣ ਤੇ ਨਹੀਂ ਉਹ ਖੜਨਾ, ਸਮਝ ਲੱਗੀ?
ਚੱਲ ਕੋਈ ਨਹੀਂ,
ਉੱਥੇ ਮੈਨੂੰ ਯਕੀਨ ਆ, ਮੈਂ ਫੋਨ ਨੰਬਰ ਕਰਕੇ ਤੇ ਉਹਦੇ ਕੋਲ ਟਾਈਮ ਲੈ ਲਿਆ ਵਾ। ਉਹ ਆਂਦੀ ਭੈਣ ਜੀ ਤੁਸੀਂ ਆ ਜਾਓ ਲੈ ਕੇ ਕੁੜੀ ਨੂੰ।
ਟਾਈਮ ਲੈ ਲਿਆ ਵਾ।
ਆਹੋ, ਉਹ ਤੈਨੂੰ ਸਾਰਾ ਕੰਮ ਕਰਨਾ ਆਉਂਦਾ, ਮੈਨੂੰ ਕੁਛ ਨਹੀਂ ਕਰਨਾ ਆਉਂਦਾ।
ਉਹ ਮੈਂ ਤਾਂ ਕਹਿਣ ਦਿਆ ਬਾਬਾ, ਇਸ ਵੇਲੇ ਦੁਕਾਨ ਬੰਦ ਹੁੰਦੀ ਆ ਦੁਪਹਿਰੇ, ਚੱਲ ਜਾਂਦੇ ਲੋਕੀ ਰੈਸਟ ਰੁਸਟ ਕਰਨਾ।
ਉਹਨੂੰ ਮੈਂ ਘਰ ਵਿਖਾ ਕੇ ਲਿਆਉਣਾ ਵਾ, ਉਹ ਘਰ ਬਹਿੰਦੀ ਐ ਇਸ ਵੇਲੇ।
ਅੱਛਾ ਚੱਲ ਫਿਰ ਵੀ ਜੇ ਨਾ ਬਾਈ ਚਾਂਸ ਨਾ ਮਿਲੀ, ਮੈਂ ਤਾਂ ਮੇਰੀ ਗੱਲ ਸੁਣੋ, ਚੱਲ ਜਿਓ, ਵੀ ਆਪ ਲੱਗੇ ਹੀ ਆ ਵੀ ਜਾਣ ਪਛਾਣ ਦਾ ਹੀ ਆ।
ਦੁਕਾਨ ਬੰਦ ਹੁੰਦੀ ਆ, ਜਦੋਂ ਨਾ ਨਾ ਮਿਲੂਗੀ ਤੇ ਮੈਂ ਫੋਨ ਕਰਕੇ ਉਹਨੂੰ ਲੈ ਲਿਆ ਨਾ ਟਾਈਮ ਉਹਦੇ ਕੋਲ, ਕਿਉਂ ਨਾ ਮਿਲੂਗੀ ਉਹ?
ਹਾਂ,
ਨਾ ਮਿਲੂਗੀ ਨਾ ਫਿਰ ਵੇਖ ਲਾਂਗੀ ਮੈਂ।
ਮੈਂ ਤੁਹਾਡੇ ਨਾਲ ਤੇ ਜਾ ਸਕਦਾ ਨਾ?
ਆ ਜੀ ਮਗਰ ਤੂੰ ਆਉਣਾ ਹੋਊਗਾ ਤੇ ਨਾਲ ਜਾਣਾ ਤੇ ਨਾਲ ਚੱਲ ਪੋ, ਅਸੀਂ ਤਾਂ ਆਟੋ ਤੇ ਜਾਣਾ ਹੀ।
ਮੰਮੀ, ਕਿੱਥੇ ਆਟੋਆਂ 'ਚ ਧੱਕੇ ਖਾ- ਖਾਂਦੇ ਫਿਰਨਾ ਵਾ? ਨਾਲੇ ਆਹ ਆਟੋ 'ਚ ਪਾਉਣ ਵਾਲਾ ਸੂਟ ਪਾਇਆ ਕਿਤੇ? ਐਡਾ ਸੋਹਣਾ ਸੂਟ ਪਾਇਆ ਵਾ।
ਵੇ ਮਾੜਾ ਮੋਟਾ ਸੂਟ ਆ, ਰੰਗ ਵਾਲੀ ਚੁੰਨੀ ਆ, ਤੂੰ ਬੋਲੀ ਜਾਨਾ ਆ। ਵਧੀਆ ਸੂਟ ਥੋੜੀ ਆ, ਇਹ ਘਰ ਪਾਉਣ ਵਾਲਾ ਸੂਟ ਆ।
ਚੱਲ ਸੂਟ ਨੂੰ ਛੱਡ, ਮੇਰੀ ਗੱਲ ਸੁਣ, ਉਹਦੇ ਹਾਲਾਤ ਪਹਿਲਾਂ ਨਹੀਂ ਉਹਦਾ ਇਦਾਂ ਦਾ ਚੰਗਾ। ਮੇਰੀ ਗੱਲ ਸੁਣ, ਆਟੋਆਂ 'ਚ ਨਹੀਂ ਜਾਣਾ।
ਫੇਰ ਕਰਦੇ ਗੱਡੀ, ਮੈਂ ਗੱਡੀ ਲੈ ਜਾਨੀ ਆ।
ਆ ਤੇ ਮੈਂ ਜਾਣਾ ਆਪਣੀ ਗੱਡੀ ਲੈ ਕੇ, ਮੈਂ ਤੁਹਾਡੇ ਨਾਲ ਚੱਲ ਜਾਣਾ ਵਾ।
ਚੱਲ ਲੈ ਜਾ, ਚਲੋ ਚੱਲੀਏ।
ਮੇਰੀ ਗੱਲ ਸੁਣੋ, ਜਾਣਾ ਪੈਣਾ ਵਾ।
ਜਾਣਾ ਹੀ ਪੈਣਾ।
ਪੁੱਤ ਜਾਣਾ ਨਹੀਂ, ਜਾਣਾ ਵਾ, ਜਾਣਾ ਪੈਣਾ ਨਹੀਂ ਆ, ਜਾਣਾ ਆ।
ਹਾਂਜੀ ਮੰਮੀ, ਚੱਲਦੇ।
ਮੈਂ ਪੁੱਤ ਤਿਆਰ ਹੋ ਕੇ ਬੈਠੀ, ਤੂੰ ਆਂਦੀ ਜਾਣਾ ਹੀ ਪੈਣਾ ਵਾ। ਤੈਨੂੰ ਪਤਾ ਮੈਂ ਸਾਰੇ ਆਵੇ ਪਾਣੀ ਦੀ ਬੋਤਲ ਵੀ ਪਾ ਲਈ, ਮੈਂ ਸਾਰਾ ਕੁਝ ਪਾ ਲਿਆ ਵਾ।
ਨਹੀਂ ਨਹੀਂ।
ਰੋਟੀ ਰੋਟੀ ਖਾ ਲਈ ਆ?
ਰੋਟੀ ਵੀ ਹੈਗੀ ਵੀ ਆ ਵਿੱਚ ਰੱਖੀ, ਮੈਂ ਬਿਸਕੁਟ ਰੱਖ ਲਿਆ ਆਪਣੇ, ਸਾਰਾ ਕੁਝ ਮੈਂ ਤਿਆਰ ਕੀਤਾ ਆਪਣਾ।
ਪੂਰੀ ਤਿਆਰੀ ਕੀਤੀ ਹੈ ਕਿ?
ਹਾਂ, ਮੈਂ ਆਪਣੀ ਪੂਰੀ ਤਿਆਰੀ ਕੀਤੀ ਆ, ਮੈਂ ਤੁਹਾਨੂੰ ਕੋਈ ਤੰਗੀ ਨਹੀਂ ਦਿੰਦੀ। ਤੁਸੀਂ ਮੇਰੀ ਟੈਨਸ਼ਨ ਨਾ ਲਾਓ, ਆਪਣੀ ਲਾਓ। ਚਲੋ ਉੱਠੋ, ਤੁਰੋ, ਟਾਈਮ ਨਾ ਲਾਓ ਜ਼ਿਆਦਾ। ਚਲੋ ਜੋ ਰਹਿੰਦਾ ਤੁਹਾਡਾ ਲੈਣ ਵਾਲਾ, ਲਾਓ ਕਾਗਜ਼ ਪੱਤਰ ਆਪਣੇ।
ਠੀਕ ਹੈ, ਲੈਣੇ।
ਹਾਂ ਠੀਕ ਹੈ, ਤੇ ਛੇਤੀ ਕਰੋ। ਗੱਡੀਆਂ ਟਾਹਵੀਆਂ ਟਾਲਦੇ ਨੇ ਵੀ ਕਿਸੇ ਬਹਾਨੇ ਟਲ ਜਾਏ ਗੱਲ, ਅਸੀਂ ਬਹਿ ਜਾਈਏ ਨਾ ਜਾਈਏ, ਆਖਰ ਤੇ ਜਾਣਾ ਹੀ ਪੈਣਾ ਵਾ। ਵਿਖਾਵਾਂਗੇ ਤੇ ਫੇਰ ਹੀ ਕੁਝ ਪਤਾ ਲੱਗੂਗਾ। ਤੁਰਨ ਨੂੰ ਤਿਆਰ ਨਹੀਂ ਆ। ਆਹ ਦੁਪਹਿਰ ਲੱਗੀ ਆ, ਆਹ ਸੂਟ ਪਾਇਆ ਵਾ, ਐਵੇਂ ਬਹਾਨੇ ਜੇ ਬਣਾਈ ਜਾਂਦੇ। ਸ਼ਦਾਈ ਹੈਗੇ, ਲੈ ਕੇ ਹੀ ਜਾਊਂ ਪੁੱਤ ਤੁਹਾਨੂੰ ਮੰਮੀ।
ਚਲੋ ਆ ਜਾਓ ਮੰਮੀ, ਆ ਗਏ।
ਸਿਮਰਤ
ਹਾਂਜੀ ਮੰਮੀ।
ਪੁੱਤ, ਆਪਾਂ ਹੁਣ ਚੱਲੇ ਹੈ, ਤੇ ਤੂੰ ਬੂਹਾ ਧਿਆਨ ਨਾਲ ਮਾਰ ਲਾ, ਤੇ ਸਾਹਿਲ ਨੇ ਆਉਣਾ ਹੀ, ਰੋਟੀ ਪਾਣੀ ਪੁੱਛ ਲਈ ਉਹਨੂੰ ਚੰਗੀ ਤਰ੍ਹਾਂ, ਚਾਹ ਚੂਹ ਬਣਾ ਕੇ ਪਿਆ ਦੀ, ਠੀਕ ਹੈ ਨਾ?
ਹਾਂਜੀ, ਠੀਕ ਹੈ ਮੰਮੀ, ਠੀਕ ਹੈ ਮੰਮੀ, ਕੋਈ ਨਾ।
ਆਹ ਤੇ ਅਸੀਂ ਚੱਲੇ ਹੀ ਹੁਣ, ਬੂਹਾ ਮਾਰ ਲਾ, ਐਵੇਂ ਨਾ ਬੂਹਾ ਖੋਲੀ ਕੋਈ ਆਊਗਾ ਤੇ।
ਵੇਖਿਆ ਮੰਮੀ, ਕਿੰਨੀ ਗਰਮੀ ਆ ਬਾਹਰ, ਧੁੱਪ ਵੇਖੋ। ਮੈਂ ਕਹਿਣ ਡਈ ਅਸੀਂ ਦੋਨੇ ਹੋ ਆਉਂਦੇ ਆ।
ਕੋਈ ਗੱਲ ਨਹੀਂ, ਧੁੱਪ ਆ ਤਾਂ ਕੋਈ ਗੱਲ ਨਹੀਂ, ਤੂੰ ਆਓ, ਮੈਂ ਚੱਲੀ, ਮੇਰੇ ਮਗਰੇ ਆ ਜਾਓ ਤੁਸੀਂ, ਕੁਛ ਨਹੀਂ ਹੁੰਦਾ।
ਕਿੱਥੇ ਰਹਿ ਗਏ ਸਾਰੇ? ਮੰਮੀ, ਮੰਮੀ ਕਿੱਥੇ ਗਏ ਆ?
ਉਹ ਸਾਰੇ ਜਾਣੇ ਨਾ ਦੀਦੀ ਨੂੰ ਡਾਕਟਰ ਕੋਲ ਲੈ ਕੇ ਗਏ ਆ। ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ।
ਮੈਨੂੰ ਨਹੀਂ ਚਾਹੀਦਾ ਪਾਣੀ।
ਹਲ।
ਉਹ ਨਹੀਂ ਪੀਣਾ ਪਾਣੀ ਮੈਂ। ਕੱਲ ਵੀ ਤੈਨੂੰ ਇੱਕੋ ਗੱਲ ਕਹੀ ਸੀ ਕਿ ਨਾ ਇੰਨੀ ਟੈਨਸ਼ਨ ਲਿਆ ਕਰ। ਜੇ ਮੈਂ ਪਾਣੀ ਪੀਣਾ ਹੋਊਗਾ ਨਾ, ਮੈਂ ਆਪੇ ਪੀ ਸਕਦਾ, ਰੱਬ ਨੇ ਹੱਥ ਦਿੱਤੇ ਮੈਨੂੰ।
ਸਾਹਿਲ, ਹੋਇਆ ਕੀ ਆ? ਮੇਰੀ ਗਲਤੀ ਕੀ ਆ?
ਗਲਤੀ ਗਲਤੀ ਤੇਰੀ ਇਹ ਆ ਕਿ ਤੂੰ ਝੂਠੀ ਆ।
ਸਾਹਿਲ, ਮੈਂ ਕੋਈ ਝੂਠ ਨਹੀਂ ਬੋਲਿਆ। ਮੈਂ ਜੋ ਵੀ ਕਹਿਣਾ ਸੱਚ ਕਿਹਾ ਵਾ। ਤੁਹਾਨੂੰ ਕਿਉਂ ਨਹੀਂ ਮੇਰੇ ਤੇ ਯਕੀਨ ਆਉਂਦਾ?
ਯਕੀਨ ਆਵੇ ਕਿੱਥੋਂ? ਗੱਲ ਗੱਲ ਤੇ ਤੇ ਝੂਠ ਬੋਲਦੀ ਤੂੰ।
ਪਰ ਇਸ ਵਾਰ ਮੇਰੀ ਗੱਲ ਦਾ ਯਕੀਨ ਕਰਕੇ ਵੇਖੋ। ਤੁਹਾਨੂੰ ਪਤਾ ਨਾ ਮੈਂ ਤੁਹਾਡੀ ਝੂਠੀ ਸਹੁੰ ਨਹੀਂ ਖਾ ਸਕਦੀ।
ਸਿਮਰਤ, ਮੈਂ ਜਿੰਨੀ ਵਾਰੀ ਕੋਸ਼ਿਸ਼ ਕੀਤੀ ਨਾ ਤੇਰੇ ਤੇ ਯਕੀਨ ਕਰਾਂ, ਉਨੀ ਵਾਰੀ ਤੇਰਾ ਝੂਠ ਸਾਹਮਣੇ ਆਇਆ ਮੇਰੇ।
ਸਾਹਿਲ, ਸਮਝਣ ਦੀ ਕੋਸ਼ਿਸ਼ ਕਰੋ। ਜੇ ਤੁਹਾਨੂੰ ਮੇਰੇ ਤੇ ਨਹੀਂ ਨਾ ਯਕੀਨ, ਕੋਈ ਨਾ, ਸ਼ਾਮ ਤੱਕ ਆਉਣ ਹੀ ਵਾਲੇ ਹੋ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ ਆਪੇ।
ਆਹੋ, ਆ ਹੀ ਜਾਣਾ ਉਹਨਾਂ ਨੇ। ਆਪਣੀ ਅੱਖਾਂ ਨਾਲ ਵੇਖੀ ਕੀ ਜਵਾਬ ਆਇਆ ਤੇ ਕੀ ਰਿਪੋਰਟ ਵਿੱਚ ਆਇਆ।
ਤੁਸੀਂ ਆਪ ਖੁਦ ਹੀ ਵੇਖ ਲਿਓ।
ਮੈਂ ਤਾਂ ਵੇਖ ਹੀ ਲਊਂਗਾ, ਤੂੰ ਵੇਖੀ ਧਿਆਨ ਨਾਲ। ਜਿਹੜਾ ਤੇਰਾ ਝੂਠ ਹੈ ਨਾ, ਵੇਖੀ ਸਾਰਿਆਂ ਸਾਹਮਣੇ ਕਿਵੇਂ ਆਉਂਦਾ। ਆ ਲੈ ਜਾ ਪਾਣੀ ਇੱਥੋਂ।
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਮੈਮ, ਮੰਮੀ, ਮੈਮ, ਇਹਨਾਂ ਨੂੰ ਨਾ ਕੱਲ ਉਲਟੀਆਂ ਆਈਆਂ ਜੇ, ਵੋਮਟਿੰਗ, ਚੱਕਰ ਵਗੈਰਾ ਆਏ, ਅਸੀਂ ਚੁੱਕ ਕੇ ਉਠਾ ਕੇ ਅੰਦਰ ਪਾਇਆ। ਚੈੱਕ ਕਰੋ ਕੀ ਹੈਗੀ ਹੈ।
ਕੋਈ ਦਿਨ ਵਗੈਰਾ ਤਾਂ ਨਹੀਂ ਚੜ੍ਹਿਆ ਹੋਇਆ?
ਉਹੀ ਤੁਸੀਂ ਦੇਖੋ ਨਾ, ਖੁਸ਼ਖਬਰੀ ਕੋਈ ਹੈਗੀ ਤੇ ਦੱਸੋ।
ਲੇਟੋ।
ਪਤਾ ਨਹੀਂ, ਘਬਰਾਉਣਾ ਨਹੀਂ, ਡਾਕਟਰ ਬੜੇ ਵਧੀਆ ਨੇ, ਹੁਣੇ ਉਹਨਾਂ ਨੇ ਵੇਖ ਕੇ ਸਾਰਾ ਕੁਝ ਦੱਸ ਦੇਣਾ। ਵੇਖੀ ਕੋਈ ਖੁਸ਼ਖਬਰੀ ਹੋਣੀ ਆ, ਐਵੇਂ ਨਹੀਂ ਉਹਨੂੰ ਉਲਟੀਆਂ ਆਈਆਂ। ਮੈਨੂੰ ਤਾਂ ਚਾਅ ਹੀ ਬੜਾ ਪੁੱਤ। ਬਾਬਾ ਜੀ ਛੇਤੀ ਛੇਤੀ ਦੱਸਣ।
ਆ ਜਾਓ, ਬਾਹਰ ਆ ਜਾਓ।
ਡਾਕਟਰ ਸਾਹਿਬ, ਸਭ ਠੀਕ ਠਾਕ ਹੈ?
ਹਾਂ, ਮੈਂ ਬਾਹਰ ਚੱਲ ਕੇ ਗੱਲ ਕਰਦੀ ਹਾਂ।
ਹਾਂਜੀ, ਠੀਕ।
ਅਹ ਤੁਸੀਂ ਪਹਿਲਾਂ ਕਿਤੇ ਚੈੱਕ ਕਰਵਾਇਆ?
ਹਾਂਜੀ ਡਾਕਟਰ ਸਾਹਿਬ, ਕਰਵਾਇਆ ਸੀ।
ਉਹਨਾਂ ਨੇ ਕੀ ਦੱਸਿਆ?
ਉਹ ਡਾਕਟਰ ਸਾਹਿਬ ਹੋਰ ਸੀ, ਅਹ, ਉਹਨਾਂ ਨੇ ਤਾਂ ਕੁਝ ਨਹੀਂ ਦੱਸਿਆ ਜੀ।
ਇਹਨਾਂ ਦੇ ਨਾ ਬੱਚਾ ਨਹੀਂ ਹੋ ਸਕਦਾ। ਮੈਂ ਤੁਹਾਨੂੰ ਐਵੇਂ ਅੰਧੇਰੇ 'ਚ ਨਹੀਂ ਰੱਖਣਾ ਚਾਹੁੰਦੀ। ਇਹ ਤੇ ਬੇਬੀ ਨਹੀਂ ਹੋ ਸਕਦਾ, ਇਹ ਪ੍ਰੋਬਲਮ ਹੈ।
ਚੱਲ ਥੋੜਾ ਚੰਗੀ ਤਰ੍ਹਾਂ ਦੇਖਣਾ ਸੀ।
ਮੈਂ ਅੱਛੀ ਤਰ੍ਹਾਂ ਦੇਖਿਆ, ਮੈਂ ਕੋਈ ਗਲਤ ਨਹੀਂ ਕਹਿ ਰਹੀ ਤੁਹਾਨੂੰ, ਠੀਕ ਹੈ? ਕੁਝ ਵੀ ਨਹੀਂ ਕਰ ਸਕਦੇ।
ਚੱਲ ਆ।